ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ ਗੋਲਡੀ, ਯਾਨੀ ਕਿ chacha bishna, ਤੇ ਸਾਡੇ ਕੋਲ ਵਿੱਕੀ ਭਾਜੀ ਖੜੇ ਨੇ ਜੋ ਬੱਚਿਆਂ ਨੂੰ ਬਹੁਤ ਸੋਹਣਾ ਭੰਗੜਾ ਵੀ ਸਿਖਾਉਂਦੇ ਨੇ ਤੇ ਆਪ ਵੀ ਬਹੁਤ ਸੋਹਣਾ ਭੰਗੜਾ ਪਾਉਂਦੇ ਨੇ, ਤੇ ਅੱਜ ਫਿਲਮ ਰਿਸ਼ਤੇ ਨਾਤੇ ਦੀ ਪ੍ਰਮੋਸ਼ਨ ਲਈ ਇਹ ਪਹੁੰਚੇ ਨੇ। ਭਾਜੀ, ਤੁਸੀਂ ਕਿਵੇਂ ਦੇਖਦੇ ਹੋ? ਟ੍ਰੇਲਰ ਤੁਸੀਂ ਦੇਖਿਆ ਹੀ ਫਿਲਮ ਦਾ?
ਜੀ ਭਾਈ।
ਕਿਵੇਂ ਲੱਗੀ ਮੂਵੀ ਦਾ ਟ੍ਰੇਲਰ?
ਭਾਈ, ਬਹੁਤ ਵਧੀਆ ਇੱਕ ਘਰੇਲੂ ਮੂਵੀ ਹੈ, ਸਭ ਨੂੰ ਦੇਖਣੀ ਚਾਹੀਦੀ ਹੈ। ਆਪਣੇ ਵੱਡਿਆਂ ਤੋਂ ਲੈ ਕੇ ਛੋਟਿਆਂ ਤੀਕਰ ਸਭ ਨੂੰ ਫਿਲਮ ਦੇਖਣੀ ਚਾਹੀਦੀ ਹੈ।
ਤੇ 24 ਜਨਵਰੀ ਨੂੰ ਕੱਲ ਨੂੰ ਲੱਗ ਰਹੀ ਹੈ।
ਜੀ, ਕੱਲ ਨੂੰ 24 ਜਨਵਰੀ ਨੂੰ ਆਪਣੇ ਸਿਨੇਮਾ ਘਰਾਂ 'ਚ ਫਿਲਮ ਲੱਗ ਰਹੀ ਹੈ।
ਤੇ ਹਾਂਜੀ, ਤੇ ਕਿਵੇਂ ਦੇਖਦੇ ਹੋ, ਡਾਇਰੈਕਟਰ ਨਸੀਬ ਰੰਧਾਵਾ ਜੀ ਨੇ ਬਹੁਤ ਸੋਹਣਾ ਕੰਮ ਕੀਤਾ।
ਜੀ। ਜੀ ਭਾਈ, ਬਹੁਤ ਹੀ ਵਧੀਆ ਭਾਜੀ ਨੇ ਬਹੁਤ ਹੀ ਵਧੀਆ ਫਿਲਮ ਨੂੰ ਡਾਇਰੈਕਟ ਕਰਦੇ ਨੇ। ਸਾਡੇ ਲੋਕਲ Tarn Taran ਦੇ ਨੇ ਸਭ ਤੋਂ ਮੇਨ ਗੱਲ, ਅਤੇ ਸਾਡੇ ਸੀਨੀਅਰ ਬ੍ਰਦਰ ਨੇ, ਸਾਡੇ ਵੱਡੇ ਭਰਾ ਨੇ।
ਵਾਹ ਜੀ ਵਾਹ। ਤੇ ਕੀ ਕਹਿਣਾ ਚਾਹੁੰਦੇ ਹੋ ਸਰੋਤਿਆਂ ਨੂੰ?
ਜੀ, ਅਸੀਂ ਸਭ ਨੂੰ ਬੇਨਤੀ ਕਰਾਂਗੇ ਕਿ ਇਹ ਮੂਵੀ ਜ਼ਰੂਰ ਵੇਖਣ ਜਾਇਓ। ਇੱਕ ਘਰੇਲੂ ਮੂਵੀ ਹੈ। ਇਸ ਮੂਵੀ ਨੂੰ ਦੇਖ ਕੇ ਆਪਣੇ ਜੋ ਰਿਸ਼ਤੇ ਨੇ ਉਹਨਾਂ ਬਾਰੇ ਪਹਿਚਾਣ ਹੋਏਗੀ, ਉਹਨਾਂ ਬਾਰੇ ਪਤਾ ਲੱਗੇਗਾ ਵੀ ਵਾਕਈ ਹੀ ਅਸਲ ਰਿਸ਼ਤੇ ਇਹੀ ਹੁੰਦੇ ਨੇ।
ਤਾਂ ਠੀਕ ਹੈ ਜੀ, 24 ਜਨਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਦੇਖ ਕੇ ਆਉਣੀ ਆ ਰਿਸ਼ਤੇ
ਨਾਤੇ।
ਤੇ ਇੱਕ ਗਾਣਾ ਅੱਜ ਵੀ ਸਾਡੇ ਜ਼ਿਹਨ ਦੇ ਵਿੱਚ ਹੈ, ਕਬਜ਼ਾ, ਤੇ ਉਹ ਕਬਜ਼ੇ ਦੇ ਜਿਹੜੇ ਬੋਲ ਆ, ਭਾਜੀ ਹੋਣੀ ਚਾਹੁੰਦਾ ਕਿ ਦੋ ਬੋਲ ਸਾਡੇ ਉਹ ਜ਼ਰੂਰ ਸੁਣਾਉਣ ਸਾਡੇ ਅੰਮ੍ਰਿਤ ਸਾਹਿਬ ਜੀ, ਤੇ ਦੋ ਬੋਲ ਪਹਿਲਾਂ ਉਹ ਹੋ ਜਾਣ, ਫਿਰ ਆਪਾਂ ਗੱਲਬਾਤ ਕਰਦੇ ਹਾਂ ਫਿਲਮ ਦੀ। ਹਾਂਜੀ
ਜੀ, ਸ਼ੋਰ। ਹੋ ਜਦੋਂ ਪੀ ਲੈਂਦੇ ਸੂਟਾ ਕੰਮ ਕਰਦੇ ਨੇ ਪੁੱਠਾ, ਰੋਜ਼ ਨਵੇਂ ਤੇ ਉਹ ਨਵਾਂ ਪੰਗਾ ਪਾਉਣ ਵਈ, ਪੁੱਤ ਜੱਟਾਂ ਦੇ ਨੇ ਗੱਭਰੂ, ਲੈ ਕੇ ਕਬਜ਼ਾ ਉਹ ਬੱਕਰੇ ਬੁਲਾਉਣ ਵਈ, ਪੁੱਤ ਜੱਟਾਂ ਦੇ ਨੇ ਗੱਭਰੂ।
ਵਾਹ ਜੀ ਵਾਹ, ਗੱਭਰੂ, ਵਾਕਈ ਭਾਜੀ ਹੋਣੀ ਗੱਭਰੂ ਲੱਗ ਰਹੇ ਆ। ਤੇ ਭਾਜੀ, ਫਿਲਮ ਜਿਹੜੀ ਆ ਰਹੀ ਰਿਸ਼ਤੇ ਨਾਤੇ, ਇਸ ਟੀਮ ਦੇ ਵਿੱਚ ਤੁਸੀਂ ਵੀ ਅੱਜ ਉਚੇਚੇ ਤੌਰ ਤੇ ਇਨਵਾਈਟ ਹੋ, ਪਹੁੰਚੇ ਹੋ ਸਾਥ ਦੇਣ ਵਾਸਤੇ ਇਹਨਾਂ ਦਾ, ਤੇ ਫਿਲਮ ਦਾ ਟ੍ਰੇਲਰ ਤੁਸੀਂ ਦੇਖਿਆ ਔਰ ਕਿਵੇਂ ਦਾ ਲੱਗਾ ਟ੍ਰੇਲਰ?
ਜੀ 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 ਜੀ। ਟ੍ਰੇਲਰ ਬਹੁਤ ਵਧੀਆ ਲੱਗਾ ਜੀ, ਫਿਲਮ ਸਾਡੀ ਸਾਰੀ ਸੋਹਣੀ ਹੈ।
ਅੱਛਾ, ਤੇ ਭਾਜੀ ਆਪ ਵੀ ਬਹੁਤ ਸੋਹਣਾ ਕੰਮ ਵਿੱਚ ਕਰ ਰਹੇ ਆ, ਤੇ ਭਾਜੀ ਨੇ ਵੀ ਬਾਕਮਾਲ ਰੋਲ ਕੀਤਾ, ਟ੍ਰੇਲਰ ਮੈਂ ਦੇਖਿਆ ਭਾਜੀ, ਔਰ ਫਿਲਮ ਅਸੀਂ ਜ਼ਰੂਰ ਦੇਖਣ ਜਾਵਾਂਗੇ।
Thank you ਜੀ, thank you.
ਫਿਲਮ ਕਦੋਂ ਲੱਗ ਰਹੀ ਹੈ ਜੀ?
ਫਿਲਮ ਜੀ ਕੱਲ ਰਿਲੀਜ਼ ਹੋ ਰਹੀ, ਕੱਲ ਮਤਲਬ 24th of Jan 2025 ਨੂੰ ਰਿਲੀਜ਼ ਹੋ ਜਾਣੀ।
ਕੱਲ ਨੂੰ ਹੋ ਰਹੀ ਹੈ? ਸੌਰੀ, ਮੈਨੂੰ ਭੁਲੇਖਾ ਪੈ ਗਿਆ, ਮੈਨੂੰ ਕਿਸੇ ਨੇ ਕਹਿਤਾ ਵੀ 24 ਜਨਵਰੀ ਨੂੰ ਰਿਲੀਜ਼ ਹੋ ਰਹੀ ਆ।
ਹਾਂਜੀ। ਤੇ ਨਾ 24 ਆ ਕੱਲ ਨੂੰ।
ਅੱਛਾ, ਕੱਲ 24 ਆ, ਕੱਲ 24 ਆ। ਤੇ ਸਿਨੇਮਾ ਘਰਾਂ 'ਚ ਜ਼ਰੂਰ ਜਾਓ ਔਰ ਭਾਜੀ ਹੋਣੀ ਨੂੰ ਦੇਖੋ, ਫਿਲਮ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਬਾਈ ਨੇ।
Thank you ਜੀ।
ਤੇ ਭਾਜੀ, ਨਸੀਬ ਰੰਧਾਵਾ ਜੀ ਡਾਇਰੈਕਟਰ ਨੇ ਇਸ ਫਿਲਮ ਦੇ, ਹਨਾ?
ਜੀ।
ਤੇ ਪਹਿਲਾਂ ਵੀ ਉਹਨਾਂ ਇੱਕ ਫਿਲਮ ਬਣਾਈ ਚੋਰਾਂ ਨਾਲ ਯਾਰੀਆਂ, ਉਹ ਵੀ ਚੱਲ ਰਹੀ ਬਹੁਤ ਵਧੀਆ। ਤੇ ਮਲਕੀਤ ਰੌਣੀ ਭਾਜੀ ਇਹਦੇ ਵਿੱਚ ਨੇ, ਹਨਾ?
ਬਿਲਕੁਲ ਬਿਲਕੁਲ। ਜੀ।
ਤੇ ਪਰਮਿੰਦਰ ਗਿੱਲ ਮੈਡਮ ਨੇ, ਔਰ ਲਵ ਆਪਣੀਆਂ ਸ਼ਾਇਦ ਦੋ ਲਵ ਨੇ, ਦੋ ਲਵ ਲਵ ਹੋ ਗਿਆ, ਦੋਨੇ Tarn Taran ਦੀਆਂ, ਹਨਾ?
ਜੀ। ਦੋ ਲਵ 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 ਹੋ ਗਿਆ। ਹਾਂਜੀ।
ਤੇ ਇਹਦੇ ਵਿੱਚ ਹੋਰ ਵੀ ਬਹੁਤ ਵਧੀਆ ਪਾਕਿਸਤਾਨ ਤੋਂ, ਲਹਿੰਦੇ ਪੰਜਾਬ ਤੋਂ ਬਹੁਤ ਸੋਹਣੇ ARTIST ਵਿੱਚ ਕੰਮ ਕਰ ਰਹੇ ਨੇ।
ਜੀ।
ਤੇ ਸਰ, ਕੀ ਕਹਿਣਾ ਚਾਹੁੰਦੇ ਆਪਣੇ ਸਰੋਤਿਆਂ ਨੂੰ ਕਿ ਫਿਲਮ ਦੇਖਣ ਜਾਣ, ਹਨਾ?
ਦੇਖੋ ਜੀ, ਇਹ ਜਿਹੜੀ ਫਿਲਮ ਆ, ਸੋਹਲ ਸਾਹਿਬ ਸਾਡੇ ਜਿਹੜੇ ਪ੍ਰੋਡਿਊਸਰ ਨੇ, ਉਹਨਾਂ ਨੇ ਸਪੈਸ਼ਲ ਤਕੀਦ ਕੀਤੀ ਸੀਗੀ, ਕਸ਼ਮੀਰ ਸਿੰਘ ਸੋਹਲ ਭਾਜੀ, ਉਹਨਾਂ ਨੇ ਸਪੈਸ਼ਲ ਸਾਰਿਆਂ ਨੂੰ ਇਹ ਗਾਈਡਲਾਈਨ ਸੀਗੀ ਕਿ ਇਸ ਫਿਲਮ ਦੇ ਵਿੱਚ ਕੋਈ ਵੀ ਐਸਾ ਸੀਨ, ਅਸ਼ਲੀਲਤਾ ਕੁਝ ਵੀ ਨਹੀਂ ਅਸੀਂ ਦਿਖਾਉਣਾ।
ਵਾਹ ਜੀ,
ਅਗਰ ਇਹਦਾ ਟਾਈਟਲ ਰਿਸ਼ਤੇ ਨਾਤੇ ਆ ਨਾ, ਤੇ ਤੁਹਾਨੂੰ ਇਦਾਂ ਲੱਗੇਗਾ ਕਿ ਤੁਸੀਂ ਆਪਦੀ ਫੈਮਿਲੀ ਦੇ ਵਿੱਚ ਬੈਠੇ ਆ ਆਪਣੇ ਪਰਿਵਾਰ ਦੇ ਨਾਲ ਬੈਠੇ ਆ, ਆਪਣੇ ਪਰਿਵਾਰ ਦੀਆਂ ਹੀ ਗੱਲਾਂ ਸੁਣ ਰਹੇ ਹੋ, ਐਸੀ ਫਿਲਮ ਬਣਾਈ ਹੋਈ ਹੈ ਜੀ।
ਔਰ ਭਾਜੀ, ਇਸ ਫਿਲਮ ਦੇ ਵਿੱਚ ਕਸ਼ਮੀਰ ਸਿੰਘ ਸੋਹਲ ਸਾਹਿਬ ਦੇ ਬੇਟਾ ਜੀ ਮੇਨ ਲੀਡ ਤੇ ਕੰਮ ਕਰ ਰਹੇ ਹਨ।
ਜੀ, ਰਘੁਵੀਰ ਬਹੁਤ ਵਧੀਆ ਸਾਡਾ।
ਹਾਂ, ਰਘੁਵੀਰ ਬਹੁਤ ਸੋਹਣਾ ਕੰਮ ਕੀਤਾ ਬਾਈ ਨੇ, ਹਨਾ?
ਹਾਂਜੀ ਹਾਂਜੀ, ਬਿਲਕੁਲ, ਬਹੁਤ ਵਧੀਆ ਜੀ, ਤੇ ਬਹੁਤ ਹੀ ਹੰਬਲ ਔਰ ਅੱਛੀ ਪਰਵਰਿਸ਼ ਜਿਹਦੀ ਬੱਚੇ ਦੀ ਹੋਈ ਹੋਵੇ, ਉਹਦੀ ਕਹਿੰਦੇ ਉਹਨਾਂ ਨੂੰ ਤੁਸੀਂ 2 ਮਿੰਟ ਵੀ ਖੜੇ ਹੁੰਦੇ ਹੋ, ਪਤਾ ਲੱਗ ਜਾਂਦਾ ਕਿ ਉਹਦੀ ਪਰਵਰਿਸ਼।
ਯੈਸ Yes.
He is very very good human being ਤੇ ਪੂਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੇ ਸਾਰਿਆਂ ਨੂੰ ਖੁਸ਼ੀ ਵੀ ਇਸ ਗੱਲ ਦੀ ਕਿ ਸਾਡੀ ਫਿਲਮ ਕੱਲ੍ਹ ਨੂੰ ਰਿਲੀਜ਼ ਹੋ ਰਹੀ ਹੈ।
ਤੇ ਤੁਸੀਂ ਜਿਵੇਂ ਚੋਰਾਂ ਨਾਲ ਯਾਰੀਆਂ ਫਿਲਮ ਨੂੰ ਪਿਆਰ ਦੇ ਰਹੇ ਹੋ ਸਿਨੇਮਾ ਘਰਾਂ ਦੇ ਵਿੱਚ, ਅਜੇ ਥੋੜੇ ਦਿਨ ਹੋ ਗਏ ਲੱਗੀ ਨੂੰ, ਤੇ ਥੜਾ ਥੜ ਦੂਸਰੀ ਫਿਲਮ ਵੀ ਸਾਡੇ ਕੋਲ ਆ ਚੁੱਕੀ ਹੈ ਜਿਹੜੀ ਸਿਨੇਮਾ ਘਰਾਂ ਦੇ ਵਿੱਚ ਕੱਲ ਨੂੰ 24 ਜਨਵਰੀ ਨੂੰ ਲੱਗ ਰਹੀ ਆ, Rishte Naate। Rishte Naate ਮੂਵੀ ਦੇ ਡਾਇਰੈਕਟਰ ਨਸੀਬ ਰੰਧਾਵਾ ਜੀ ਖੜੇ ਨੇ। ਸੋ ਨਸੀਬ ਭਾਜੀ, ਕਿਵੇਂ ਫਿਲਮ ਦਾ ਤੁਸੀਂ ਦੇਖ ਰਹੇ ਹੋ, ਕਿਵੇਂ ਚੱਲੂਗੀ ਜੀ, ਕਿਵੇਂ ਰਿਸਪੌਂਸ ਆ ਰਿਹਾ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੇ ਸਾਡੇ ਗੋਲਡੀ ਭਾਈ ਦਾ welcome ਕਰਦੇ ਅਸੀਂ, ਬਹੁਤ ਸਤਿਕਾਰ ਕਰਦੇ ਹਾਂ। ਸਾਡਾ ਭਰਾ ਬਹੁਤ ਹੀ ਘੈਂਟ ARTIST ਹੈ। ਅਸਲ ਵਿੱਚ ਇਹ chacha bishna ਜੀ ਨੇ ਅੱਜ ਰੂਪ ਬਦਲ ਕੇ ਸਾਡੇ ਕੋਲ ਪਹੁੰਚੇ ਨੇ।
ਅੱਛਾ ਜੀ।
ਤੇ ਸਾਡੀ ਜੋ Rishte Naate ਮੂਵੀ ਆ, ਇੱਕ ਬਹੁਤ ਹੀ ਫੈਮਿਲੀ ਕੰਟੈਂਟ ਹੈ, ਬਹੁਤ ਹੀ ਪਿਆਰਾ ਕੰਟੈਂਟ ਹੈ। ਤੁਸੀਂ ਪਹਿਲੀ ਮੂਵੀ ਚੋਰਾਂ ਨਾਲ ਯਾਰੀਆਂ ਨੂੰ ਬਹੁਤ ਪਿਆਰ ਦਿੱਤਾ ਤੇ ਮੈਂ ਉਮੀਦ ਕਰਦਾ ਤੁਸੀਂ Rishte Naate ਮੂਵੀ ਨੂੰ ਵੀ ਪਿਆਰ ਦਿਓਗੇ। ਇਹ Rishte Naate ਇੱਕ ਪਰਿਵਾਰ ਦੀ ਕਹਾਣੀ ਆ, ਇੱਕ ਮਾਂ ਦੀ, ਇੱਕ ਧੀ ਦੀ, ਇੱਕ ਪਿਓ ਦੀ, ਇੱਕ ਭੈਣ ਭਰਾਵਾਂ ਦੀ ਕਹਾਣੀ, ਇੱਕ ਹਸਬੈਂਡ ਵਾਈਫ ਦੀ ਕਹਾਣੀ ਆ Rishte Naate। 24 ਜਨਵਰੀ ਨੂੰ ਫਿਲਮ ਰਿਲੀਜ਼ ਹੋ Rishte Naate, ਜ਼ਰੂਰ ਵੇਖਣ ਜਾਇਓ। Thank you.
ਨਸੀਬ ਜੀ, ਇਹਦੇ ਵਿੱਚ ਜਿਹੜਾ ਪ੍ਰੋਡਿਊਸਰ ਨੇ ਉਹਨਾਂ ਦਾ ਕੀ ਨਾਮ ਆ, ਉਹ ਜ਼ਰੂਰ ਦੱਸੋ ਸਾਡੇ।
ਸਾਡੇ ਜੋ ਪ੍ਰੋਡਿਊਸਰ ਨੇ ਸਰਦਾਰ ਕਸ਼ਮੀਰ ਸਿੰਘ ਸੋਹਲ ਜੀ, ਸਤਰੰਗ ਇੰਟਰਟੇਨਮੈਂਟ ਤੋਂ, ਤੇ ਕਸ਼ਮੀਰ ਸਿੰਘ ਖਾਲਸਾ ਉਹਨਾਂ ਨੇ ਇਹ ਫਿਲਮ ਬਣਾਈ ਆ। ਉਹਨਾਂ ਨੇ ਆਪਣੇ ਬੇਟੇ ਨੂੰ ਲਾਂਚ ਕੀਤਾ ਹੈ, ਡੈਬੀ ਮੂਵੀ ਆ ਰਘਬੀਰ ਸੋਹਲ ਹੋਣਾ ਦੀ।
ਔਰ ਇਹਦੇ ਵਿੱਚ ਸਟਾਰ ਕਾਸਟ ਦੇ ਵਿੱਚ ਕੌਣ ਕੌਣ ਨੇ?
ਸਟਾਰ ਕੇ ਸਾਡੇ ਲਵ ਗਿੱਲ ਜੀ ਨੇ ਕਲਾਕਾਰ, ਤੇ ਲਵ ਗਿੱਲ ਕੌਰ ਤੇ ਮਲਕੀਤ ਰੌਣੀ ਸਰ, ਪਰਮਿੰਦਰ ਗਿੱਲ, ਸੁਨੀਤਾ ਧੀਰ ਮੈਮ ਤੇ ਸਾਡੇ ਲਹਿੰਦੇ ਪੰਜਾਬ ਤੋਂ ਸਜਾਦ ਮਿਰਜ਼ਾ ਜੀ, ਬਹੁਤ ਹੀ ਪਿਆਰੇ ਕਮੇਡੀਅਨ ARTIST ਨੇ।
ਔਰ ਦੋਸਤੋ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਫਿਲਮ ਪਰਿਵਾਰਕ ਹੈ, ਪਰਿਵਾਰ ਦੇ ਨਾਲ ਥੀਏਟਰ 'ਚ 24 ਜਨਵਰੀ ਨੂੰ ਜ਼ਰੂਰ ਦੇਖਣ ਜਾਇਓ। ਔਰ ਇਹ ਫਿਲਮ, ਮੈਂ ਹੁਣ ਵੀ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਇਹ ਫਿਲਮ ਐਸੀ ਫਿਲਮ ਹੈ ਜੋ ਤੁਹਾਡੇ ਦਿਲਾਂ ਤੇ ਛਾਪ ਛੱਡ ਦੂਗੀ। ਜ਼ਰੂਰ ਦੇਖੋ 24 ਜਨਵਰੀ। ਸ਼ਮੀ ਖਾਨ ਜੀ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਜਿਹੜੀ ਅੱਜ ਮੂਵੀ ਹੈ Rishte Naate, ਉਹਦਾ ਤੁਸੀਂ ਟ੍ਰੇਲਰ ਵੀ ਦੇਖਿਆ ਹਨਾ, ਤੇ ਤੁਹਾਨੂੰ ਕਿਵੇਂ ਲੱਗ ਰਿਹਾ ਅੱਜ ਉਹਦੀ ਪ੍ਰਮੋਸ਼ਨ ਤੇ ਆ ਕੇ?
ਹਾਂਜੀ ਹਾਂਜੀ ਭਾਜੀ, ਠੀਕ ਹੈ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਜੀ, ਕਿਉਂਕਿ ਨਸੀਬ ਰੰਧਾਵਾ ਜਿਹੜਾ ਵਾ ਮੇਰਾ ਬਹੁਤ ਪਿਆਰਾ ਮਿੱਤਰ ਆ, ਦੋਸਤ ਹੈ ਸਾਡਾ, ਔਰ ਉਹਨੇ ਜਿਹੜੀ ਇਹ ਫਿਲਮ ਕੀਤੀ ਆ ਉਹ ਬਹੁਤ ਵਧੀਆ ਫਿਲਮ ਆ ਔਰ ਸਾਰਿਆਂ ਨੂੰ ਵੇਖਣੀ ਚਾਹੀਦੀ ਆ। ਇਹ ਜਿਹੜੀ ਸ਼ੂਟ ਹੋਈ ਆ ਇੰਗਲੈਂਡ ਹੋਈ ਆ ਸਾਰੀ, ਔਰ ਇਹਦੀ ਪ੍ਰਮੋਸ਼ਨ 'ਤੇ ਪਹੁੰਚੇ। ਅੱਜ ਬੜੀ ਖੁਸ਼ੀ ਹੋਈ ਆ ਕਿ ਸਾਡੇ ਵੀਰ ਦੀ ਅੱਜ ਫਿਲਮ ਜਿਹੜੀ ਆ ਇਹ ਕੱਲ੍ਹ ਨੂੰ ਰਿਲੀਜ਼ ਹੋ ਰਹੀ ਆ, ਔਰ ਸਾਰੇ ਹੀ ਮਤਲਬ ਜਿਹੜਾ ਵੀ ਆਲ ਪੰਜਾਬ ਔਰ ਆਲ ਵਰਲਡ ਵਿੱਚ ਰਿਲੀਜ਼ ਹੋ ਰਹੀ ਆ।
ਹਾਂ,
ਔਰ ਨਸੀਬ ਰੰਧਾਵੇ ਨੂੰ ਔਰ ਸਾਰੇ ਪ੍ਰੋਡਿਊਸਰ ਜਿੰਨੇ ਵੀ ਸਾਡੇ ਕਸ਼ਮੀਰ ਭਾਜੀ ਹੁਣੀ ਆ, ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ। ਔਰ ਆਜੋ ਫਿਰ ਲਾਉਂਦੇ ਆ ਰੌਣਕਾਂ ਜਾ ਕੇ ਸਿਨੇਮਿਆਂ 'ਚ।
ਔਰ ਤੁਹਾਨੂੰ ਪਤਾ ਕਿ ਕਸ਼ਮੀਰ ਸਿੰਘ ਸੋਹਲ ਭਾਜੀ ਦੇ ਬੇਟਾ ਜੀ main lead hero, debut film ਉਹਨਾਂ ਦੀ ਆ ਰਹੀ ਹੈ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦੇ ਬੇਟੇ ਜਿਹੜੇ ਆ ਮੇਨ ਹੀ ਲੀਡ 'ਤੇ ਕੰਮ ਕਰ ਰਹੇ ਆ, ਔਰ ਸਾਡਾ ਵੀਰ ਜਿਹੜਾ ਹੈਗਾ ਵਾ ਦੂਸਰਾ ਨਾਲ ਇੱਕ ਹੋਰ ਵੀ ਨਾਲ ਜਿਹੜੇ ਐਕਟਰ ਸਨ, ਹਾਂ ਮੰਡ ਸਾਡਾ ਵੀਰ ਹੈਗਾ, ਔਰ ਲਵ ਜਿਹੜੀ ਕੁੜੀ ਆ ਉਹ ਵੀ ਇਹ 'ਚ ਐਕਟਿੰਗ ਕਰ ਰਹੀ ਆ, ਔਰ ਇਸ ਮੂਵੀ ਨੂੰ ਵੱਧ ਤੋਂ ਵੱਧ ਵੇਖੋ।
ਹਾਂਜੀ ਜੀ, ਮੰਡ ਸਾਹਿਬ। ਹਾਂ ਹਾਂ ਹਾਂ, ਇਹ ਚ ਵੈਸੇ ਲਵ ਦੋ ਆ।
ਅੱਛਾ, ਨਹੀਂ, ਹਾਂ, ਦੋ ਆ ਗਏ ਆ।
ਹਾਂ, ਦੋਨੋਂ ਤਰਨ ਤਾਰਨ ਦੀਆਂ, ਦੋਨੋਂ ਤਰਨ ਤਾਰਨ ਦੀਆਂ।
ਹਾਂਜੀ ਹਾਂਜੀ, ਦੋ, ਅੱਛਾ, ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਇਸ ਮੂਵੀ ਨੂੰ ਵੱਧ ਤੋਂ ਵੱਧ ਸਾਰਿਆਂ ਨੂੰ ਰਿਕੁਐਸਟ ਹੈ, ਬੇਨਤੀ ਆ ਵੀ ਵੇਖੋ ਜਾ ਕੇ ਤੇ ਸਿਨੇਮੇ ਘਰ ਭਰ ਦਿਓ, ਕਿਉਂਕਿ ਸਾਡੇ ਇਲਾਕੇ ਦੇ ਔਰ ਸਾਡੇ ਵੀਰ ਹੈਗੇ ਇਲਾਕੇ ਦੇ, ਜਿਨ੍ਹਾਂ ਦੀ ਫਿਲਮ ਹੈਗੀ ਆਪਣੇ ਨਸੀਬ ਰੰਧਾਵਾ ਜੀ, ਔਰ ਆਪਾਂ ਸਾਰੇ ਹੀ ਰਲ ਮਿਲ ਕੇ ਵੇਖਣੀ ਆ ਔਰ ਸਿਨੇਮਿਆਂ ਨੂੰ ਪੂਰਾ ਭਰ ਦਈਏ।
ਔਰ ਦੋਸਤੋ, ਇਹ ਫਿਲਮ ਦੇ ਵਿੱਚ ਆਪਣੇ ਮਲਕੀਤ ਰੌਣੀ ਜੀ ਵੀ ਬਾਕਮਾਲ ਰੋਲ ਕਰ ਰਹੇ ਨੇ ਤੇ 24 ਜਨਵਰੀ ਕੱਲ ਨੂੰ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਫਿਲਮ ਜ਼ਰੂਰ ਦੇਖਣੀ ਆ। ਫਿਲਮ ਐ ਪ੍ਰਮੋਸ਼ਨ ਜਿਹੜੀ ਅਸੀਂ ਪੂਰੀ ਕਰ ਰਹੇ ਹਾਂ, ਕਿਉਂਕਿ ਫਿਲਮ ਪਰਿਵਾਰਕ ਫਿਲਮ ਹੈ ਰਿਸ਼ਤੇ ਨਾਤੇ, ਤੇ ਚੱਕ ਦੋ ਫੱਟੇ, ਕਰੋ ਇੰਜੋਏ। ਔਰ ਸਟਾਰ ਕਾਸਟ ਦੇ ਵਿੱਚ ਤਾਂ ਅਸੀਂ ਸਾਰਿਆਂ ਨੂੰ ਮਿਲ ਰਹੇ ਹਾਂ, ਉੱਥੇ ਸਾਡਾ ਸਾਥ ਦੇਣ ਵਾਸਤੇ ਪਿੰਦਰ ਭਾਜੀ ਸੇਰੋਂ ਤੋਂ ਆਏ ਨੇ ਔਰ ਮੇਰੀਆਂ ਕਾਫੀ ਫਿਲਮਾਂ ਦੇ ਵਿੱਚ ਬਹੁਤ ਸੋਹਣਾ ਰੋਲ ਕਰਦੇ ਨੇ ਔਰ ਬਹੁਤ ਵਧੀਆ ਐਕਟਰ ਨੇ। ਔਰ ਆਇਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਰਿਸ਼ਤੇ ਨਾਤੇ ਮੂਵੀ ਜਿਹੜੀ 24 ਜਨਵਰੀ ਨੂੰ ਸਿਨੇਮਾ ਘਰਾਂ 'ਚ ਲੱਗ ਰਹੀ ਹੈ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ? ਹਾਂਜੀ ਭਾਜੀ।
ਸਰ, ਇਹ ਬਹੁਤ ਹੀ ਵਧੀਆ ਇੱਕ ਮੂਵੀ ਆ, ਪਰਿਵਾਰਕ ਮੂਵੀ ਆ ਇਹ। ਇਹ 24 ਜਨਵਰੀ ਨੂੰ ਰਿਲੀਜ਼ ਹੋਣ ਵਾਲੀ ਆ। ਅਸੀਂ ਟ੍ਰੇਲਰ ਵੇਖਿਆ, ਬਹੁਤ ਵਧੀਆ। ਇਹ 'ਚ ਸਾਰੇ ਐਕਟਰਾਂ ਨੇ, ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਵਾ। ਸਾਰੇ ਜਾਣੇ ਹੀ ਸਾਰੇ ਸਿਨੇਮੇ ਦੇ ਵਿੱਚ ਵੇਖ ਕੇ ਆਓ ਮੂਵੀ, ਬਹੁਤ ਵਧੀਆ ਮੂਵੀ ਆ। ਸੋ ਆਓ ਮਿਲਦੇ ਆ ਸਾਰੇ 24 ਜਨਵਰੀ ਨੂੰ ਸਿਨੇਮਿਆਂ ਦੇ ਵਿੱਚ।
ਔਰ ਇਹਦੇ ਵਿੱਚ ਮਲਕੀਤ ਰੌਣੀ ਭਾਜੀ ਵੀ ਹੈਗੇ, ਤੁਹਾਨੂੰ ਪਤਾ ਹੈ ਨਾ, ਉਹਨਾਂ ਨੇ ਬਾ ਕਮਾਲ ਰੋਲ ਕੀਤਾ।
ਹਾਂਜੀ ਹਾਂਜੀ ਹਾਂਜੀ, ਪਰਮਿੰਦਰ ਗਿੱਲ ਮੈਮ, ਲਵ ਗਿੱਲ ਮੈਮ, ਜਿਹੜੇ ਆਪਣੇ ਏਰੀਏ ਦੇ ਤਰਨ ਤਾਰਨ ਦੇ ਆ।
ਪਰਮਿੰਦਰ ਗਿੱਲ ਮੈਡਮ ਹੈਗੇ ਨੇ, ਲਵ ਗਿੱਲ ਹੈ। ਹਾਂ ਹਾਂਜੀ ਹਾਂਜੀ।
ਹਾਂਜੀ।
ਸੋ ਦੋਸਤੋ, ਜਿੱਦਾਂ ਇਹਨਾਂ ਨੇ ਦੱਸਿਆ ਕਿ 24 ਜਨਵਰੀ ਨੂੰ ਸਿਨੇਮਾ ਘਰਾਂ 'ਚ ਫਿਲਮ ਲੱਗ ਰਹੀ ਹੈ, ਤੁਸੀਂ ਜ਼ਰੂਰ ਦੇਖਣ ਜਾਇਓ ਤੇ ਮਿਲਦੇ ਆ ਫਿਰ ਸਿਨੇਮਾ ਘਰਾਂ ਦੇ ਵਿੱਚ।